ਸਾਡੇ ਪੰਜਾਬ ਸਰਕਾਰ ਦਾ ਔਰ ਮਾਨਯੋਗ DGP Punjab ਦਾ, ਉਹਨਾਂ ਦੀਆਂ ਇੰਸਟਰਕਸ਼ਨਸ ਹੈਗੀਆਂ ਬਈ ਹੁਣ ਜਿਹੜੀ ਆ ਪੁਲਿਸ ਉਹ ਲੋਕਾਂ ਤੱਕ ਜਾਵੇ। ਅੱਗੇ ਤਾਂ ਅਸੀਂ ਲੋਕਾਂ ਨੂੰ ਦਫ਼ਤਰਾਂ 'ਚ, ਥਾਣੇ 'ਚ ਸੱਦਦੇ ਸੀਗੇ, ਹੁਣ ਅਸੀਂ ਲੋਕਾਂ ਤੱਕ ਜਾ ਰਹੇ ਹਾਂ ਤਾਂ ਕਿ ਹਰੇਕ ਡਿਸਟ੍ਰਿਕਟ ਦੇ ਕੋਨੇ ਤੱਕ ਸਾਡੀ ਪਹੁੰਚ ਹੋਵੇ। ਔਰ ਜਿੱਦਾਂ ਮੈਂ ਸਪੀਚ ਦੇ ਵਿੱਚ ਆਲਰੇਡੀ ਦੱਸ ਕੇ ਆਇਆ ਵੀ ਅਸੀਂ ਇੱਕ ਬੜਾ ਵੱਡਾ ਐਲੈਬੋਰੇਟ ਪ੍ਰੋਗਰਾਮ ਤਿਆਰ ਕੀਤਾ ਹੈ ਬਈ ਜਾ ਕੇ ਲੋਕਾਂ ਨਾਲ ਇੰਟਰੈਕਟ ਕਰੀਏ, ਲੋਕਾਂ ਦੇ ਵਿਚਾਰ ਸੁਣੀਏ। ਔਰ ਇਹ ਪ੍ਰੋਗਰਾਮ ਦਾ ਨਾਮ ਹੀ ਸੰਪਰਕ ਹੈਗਾ। ਸੰਪਰਕ ਦੇ ਵਿੱਚ ਅਸੀਂ ਲੋਕਾਂ ਨਾਲ ਸੰਪਰਕ ਕਰਨਾ, ਲੋਕਾਂ ਦੀਆਂ ਦੁੱਖ ਤਕਲੀਫਾਂ ਪੁੱਛਣੀਆਂ, ਉਹਨਾਂ ਦੇ ਜਿਹੜੇ ਇਲਾਕੇ ਦੇ ਵਿੱਚ ਪ੍ਰੋਬਲਮ ਚੱਲ ਰਹੀਆਂ ਉਹ ਪਤਾ ਕਰਨੀਆਂ ਔਰ ਪੁਲਿਸ ਨੂੰ ਆਪਣੇ ਨੂੰ ਇਸ ਤਰੀਕੇ ਦਾ ਬਣਾਉਣਾ ਵੀ ਉਹ ਪ੍ਰੋਬਲਮਾਂ ਦਾ ਸੋਲੂਸ਼ਨ ਕਰੇ। ਸੋ ਅੱਜ ਦੀ ਮੀਟਿੰਗ ਬੜੀ ਅੱਛੀ ਰਹੀ ਹੈਗੀ ਹੈ। ਸਾਡੇ SHO ਸਾਹਿਬਾਨਾਂ ਨੇ, ਲੋਕਲ DSP ਨੇ ਬੜਾ ਅੱਛਾ ਅਰੇਂਜਮੈਂਟ ਕੀਤਾ ਸੀ ਔਰ ਬੜੀ ਅੱਛੀ ਗੈਦਰਿੰਗ ਸੀਗੀ। ਔਰ ਇਹ ਮੀਟਿੰਗ ਨੂੰ ਅਸੀਂ ਵੱਡੇ ਵੀ ਨਹੀਂ ਕਰ ਰਹੇ ਵੀ ਅਸੀਂ ਇੱਕ ਥਾਣੇ 'ਚ ਜਿੰਨੇ ਪਿੰਡ ਪੈਂਦੇ ਉਹਨਾਂ ਨੂੰ ਬੁਲਾ ਲਓ। ਅਸੀਂ ਬੜੇ ਛੋਟੇ ਛੋਟੇ ਕਲਸਟਰ ਬਣਾ ਰਹੇ ਹਾਂ, 10 ਪਿੰਡ, 15 ਪਿੰਡ, ਤਾਂ ਕਿ ਉੱਥੇ ਜਿੰਨੇ ਕੁ ਬੰਦੇ ਉਹਨਾਂ ਨਾਲ ਜਸਟਿਸ ਕੀਤਾ ਜਾ ਸਕੇ, ਉਹਨਾਂ ਦੀ ਗੱਲਬਾਤ ਸੁਣੀ ਜਾਵੇ, ਸਾਡੇ ਜਿਹੜੇ ਪੁਆਇੰਟਸ ਹੈਗੇ ਉਹਨਾਂ ਤੱਕ ਜਾਣ, ਜਿਹੜੇ ਉਹਨਾਂ ਦੇ ਪੁਆਇੰਟਸ ਆ ਸਾਡੇ ਤੱਕ ਆਉਣ ਔਰ ਉਹ ਤੋਂ ਬਾਅਦ ਅਸੀਂ ਇੱਕ ਅੱਛਾ ਪੁਲਿਸਿੰਗ ਦਾ ਮਾਡਲ ਤਿਆਰ ਕਰੀਏ ਜਿਹਦੇ ਨਾਲ ਇਲਾਕੇ 'ਚ ਅਮਨ ਚੈਨ ਰਹੇ।
ਸਰ, ਪਰਫਾਰਮੇ ਵੀ ਅੱਜ ਤੁਸੀਂ ਮੀਟਿੰਗ ਦੇ ਵਿੱਚ ਜਿੱਦਾਂ ਜਾਰੀ ਕੀਤੇ ਹੈਗੇ, ਉਹ ਪਰਫਾਰਮੇ ਲੋਕਾਂ ਤੱਕ ਪਹੁੰਚਦੇ ਕਰਨੇ ਆ ਜਾਂ ਕਿਸੇ ਨੇ ਕਿਤੋਂ ਕਲੈਕਟ ਕਰਨੇ, ਜਿਹੜਾ ਤੁਸੀਂ ਦੱਸਿਆ ਕਿ ਆਪਣਾ ਕੋਈ ਭਰ ਕੇ ਦੇ ਸਕਦੇ, ਸਭ ਕੁਝ ਉਹਦੇ ਵਿੱਚ ਦੱਸਿਆ ਤੁਸੀਂ?
ਅਸੀਂ ਟਰਾਂਸਪੇਰੈਂਟ ਹੈਗੇ ਆ ਜੀ ਬੜੇ। ਮੈਂ ਆਪਣੇ SHO ਸਾਹਿਬਾਨ ਮੇਰੇ ਨਾਲ, I don't mind ਵੀ ਇਹ ਪਿੰਡਾਂ 'ਚ ਦੇ ਦੇਣ ਪਰਫਾਰਮਾ, ਸਾਨੂੰ ਬੰਦਾ ਭਰ ਕੇ ਦੇ ਦੇਵੇ। ਮੈਂ ਤੁਹਾਡੇ ਰਾਹੀਂ ਫਿਰ ਦੱਸਣਾ ਚਾਹੁੰਦਾ, ਭਰਨ ਵਾਲੇ ਬੰਦੇ ਦੀ ਪਛਾਣ 100% ਜਿਹੜੀ ਹੈ ਉਹ ਗੁਪਤ ਰੱਖੀ ਜਾਊਗੀ। ਤੁਸੀਂ ਦਿੰਦੇ ਆ ਬੀਇੰਗ ਪ੍ਰੈਸ ਰਿਪੋਰਟਰ, ਤੁਹਾਡਾ ਉੱਥੇ ਨਾਮ ਨਹੀਂ ਆਉਣਾ ਵੀ ਮਨੀਸ਼ ਕੁਮਾਰ ਇਹ ਪਰਫਾਰਮਾ ਦੇ ਰਿਹਾ। ਸਾਨੂੰ ਤਾਂ ਇਨਫੋਰਮੇਸ਼ਨ ਚਾਹੀਦੀ ਹੈ, ਚਾਹੇ ABCD ਕੋਈ ਦੇ ਦੇਵੇ, ਤਾਂ ਕਿ ਇਨਫੋਰਮੇਸ਼ਨ ਆਵੇ। ਪਹਿਲਾਂ ਤਾਂ ਸੰਪਰਕ ਕਰਨ ਦਾ ਤਰੀਕਾ ਹੈ ਨਾ ਵੀ ਇਨਫੋਰਮੇਸ਼ਨ ਹੀ ਨਹੀਂ ਆਉਂਦੀ, ਟਰਸਟ ਬਿਲਡਿੰਗ ਵੀ ਕਹਿ ਲਓ ਇਹਨਾਂ ਮੀਟਿੰਗਾਂ ਰਾਹੀਂ ਸਾਡੀ ਹੋ ਜਾਣੀ ਹੈ। ਤੇ ਉਹ ਤੋਂ ਬਾਅਦ ਅਸੀਂ ਉਹ ਪ੍ਰੋਬਲਮਸ ਨੂੰ ਸਾਰਿਆਂ ਨੂੰ ਮੈਪ ਕਰਾਂਗੇ ਵੀ ਕਿੱਥੇ ਇਲਾਕੇ 'ਚ ਕਿੱਥੇ ਡਰੱਗ ਦੀ ਪ੍ਰੋਬਲਮ ਹੈ, ਕਿੱਥੇ ਸਨੈਚਿੰਗ ਦੀ ਪ੍ਰੋਬਲਮ ਹੈ, ਕਿੱਥੇ ਗੁੰਡਾਗਰਦੀ ਦੀ ਪ੍ਰੋਬਲਮ ਹੈ, ਕਿੱਥੇ ਈਵ ਟੀਜ਼ਿੰਗ ਦੀ ਪ੍ਰੋਬਲਮ ਹੈ, ਕਿੱਥੇ ਟ੍ਰੈਫਿਕ ਦੀ ਪ੍ਰੋਬਲਮ ਹੈਗੀ ਹੈ। ਫਿਰ ਉੱਦਾਂ ਦੇ ਮੁਤਾਬਕ ਪੁਲਿਸਿੰਗ ਕੀਤੀ ਜਾਊ।
ਸਰ, ਇਹ ਪੂਰੇ ਪੰਜਾਬ ਦੇ ਵਿੱਚ ਸ਼ੁਰੂ ਹੋਇਆ ਸੰਪਰਕ ਮੁਹਿੰਮ ਜਾਂ ਅੱਜ ਡਿਸਟ੍ਰਿਕਟ ਵਿੱਚ?
ਇਹ ਟੋਟਲ ਪੰਜਾਬ ਦੇ ਵਿੱਚ ਸ਼ੁਰੂ ਹੋਇਆ ਜੀ। ਹਰੇਕ ਜ਼ਿਲ੍ਹੇ ਦੇ ਵਿੱਚ, ਹਰੇਕ ਅਫਸਰ, ਰੈਂਕ ਦੇ ਅਫਸਰ ਨੇ, up to the level of SHO, ਇਹ ਮੀਟਿੰਗ ਜਿਹੜੀਆਂ ਹੈਗੀਆਂ ਉਹ ਸ਼ੁਰੂ ਹੋ ਗਈਆਂ ਔਰ ਆਉਣ ਵਾਲੇ ਦਿਨਾਂ 'ਚ ਇੱਕ ਮਹੀਨੇ ਲਈ ਅਸੀਂ ਲਗਾਤਾਰ ਲੋਕਾਂ ਦੇ ਨਾਲ ਸੰਪਰਕ ਕਰਾਂਗੇ। ਹਰੇਕ ਥਾਣੇ 'ਚ ਜਾਵਾਂਗੇ, ਸਾਡੇ SHO ਸਾਹਿਬਾਨ ਮੀਟਿੰਗ ਕਰਨਗੇ, DSP ਸਾਹਿਬਾਨ ਕਰਨਗੇ, SP ਸਾਹਿਬਾਨ ਕਰਨਗੇ। ਮੈਂ ਅੱਜ ਪਹਿਲੀ ਵਾਰੀ ਖੁਦ ਆਇਆ, ਮੈਂ ਕਰੂੰਗਾ। ਲੋੜ ਪਈ ਤਾਂ ਇਹਦੇ ਵਿੱਚ ਅਸੀਂ ਸਿਵਲ ਐਡਮਿਨਿਸਟ੍ਰੇਸ਼ਨ ਦੇ ਬੰਦੇ ਨੂੰ ਵੀ ਨਾਲ ਲੈ।